ਕਹਿੰਦੇ ਅਸੀਂ ਛੋਟੇ ਛੋਟੇ ਹੁੰਦੇ ਸੀ, ਨਵੇਂ ਨਵੇਂ ਪਾਕਿਸਤਾਨ ਬਣਿਆ ਸੀ ਤੇ ਮੇਰਾ ਪਿਓ ਮੈਨੂੰ ਮੇਲਾ ਮੁਕਤਸਰ ਦਾ ਦਿਖਾਉਣ ਲੈ ਗਿਆ। ਮੇਲਾ ਮੁਕਤਸਰ ਦਾ ਦਿਖਾਉਣ ਲੈ ਗਿਆ, ਉੱਥੇ ਕਹਿੰਦਾ ਬਈ ਜਲੇਬੀਆਂ ਕੱਢ ਰਹੇ ਸੀ। ਕਹਿੰਦਾ ਮੈਂ ਕਿਹਾ ਬਾਪੂ ਆਹ ਜਲੇਬੀਆਂ ਹੀ ਲੈ ਦੇ। ਮੇਰੇ ਕਹਿੰਦਾ ਵੱਟ ਕੇ ਚਪੇੜ ਮਾਰੀ ਮੇਰੇ ਪਿਓ ਨੇ। ਉਹ ਕਹਿੰਦਾ ਇਹ ਸਾਲੀਆਂ ਜਲੇਬੀਆਂ ਜਲੇਬੀਆਂ ਰਹਿ ਗਈਆਂ ਪਾਕਿਸਤਾਨ। ਦੀਪ ਸਾਹਿਬ ਦੇ ਨਾਂ ਦੀ ਤਾਲੀ ਅੰਦਰ ਗੱਲ ਆਉਣ ਵਾਲੀ ਹੈ। ਅੱਗੇ ਰਸਗੁੱਲੇ ਪਏ ਸੀ, ਕਹਿੰਦਾ ਚਲੋ ਚਪੇੜ ਚਪੂੜ ਤਾਂ ਖਾ ਲਈ, ਮੈਂ ਫੇਰ ਭੁੱਲ ਗਿਆ, ਫਿਰ ਰਸਗੁੱਲਿਆਂ ਦਾ ਦਿਲ ਡੁੱਲ ਗਿਆ। ਕਹਿੰਦਾ ਬਾਪੂ ਰਸਗੁੱਲੇ ਹੀ ਲੈ ਦੇ। ਕਹਿੰਦਾ ਫੇਰ ਵੱਟ ਕੇ ਚਪੇੜ ਮਾਰੀ, ਕੋਈ ਰਸਗੁੱਲੇ ਸਾਲਿਆ ਰਸਗੁੱਲੇ ਰਹਿ ਗਏ ਪਾਕਿਸਤਾਨ। ਦੂਜੇ ਦਿਨ ਕਹਿੰਦਾ ਸਕੂਲ ਸੀ, ਮੈਂ ਸਵੇਰੇ ਸਵੇਰੇ ਉੱਠਿਆ ਹੀ ਨਹੀਂ। ਮੇਰੇ ਬਾਪੂ ਨੇ ਉੱਠ ਕੇ ਮੈਨੂੰ ਹਲੂਣਿਆ, ਕਹਿੰਦਾ ਉੱਠ ਓਏ, ਸਕੂਲ ਨਹੀਂ ਜਾਣਾ? ਕਹਿੰਦਾ ਕਿਹੜੇ ਸਕੂਲ? ਕਹਿੰਦਾ ਜਿਹੜਾ ਸਕੂਲ ਹੈਗਾ। ਕਹਿੰਦਾ ਸਕੂਲ ਇਹ ਕੋਈ ਸਕੂਲ ਹੈ? ਸਕੂਲ ਰਹਿ ਗਏ ਪਾਕਿਸਤਾਨ। ਕਹਿੰਦਾ ਫੇਰ ਬੇਟੇ ਫੇਰ ਮੇਰੇ ਵੱਟ ਕੇ ਚਪੇੜ ਮਾਰੀ। ਉਹ ਕਹਿੰਦਾ ਮੇਰਾ ਤੇਰਾ ਪਿਓ ਹੈ। ਕਹਿੰਦਾ ਤੂੰ ਕਾਹਦਾ ਪਿਓ ਹੈ? ਪਿਓ ਤਾਂ ਰਹਿ ਗਏ ਪਾਕਿਸਤਾਨ। ਇਹ ਹੈ ਗੱਲਾਂ, ਇਹ ਕੇ ਦੀਪ ਮੈਂ ਹਰ ਥਾਂ ਤੇ ਜ਼ਿਕਰ ਕਰਦਾ ਹਾਂ ਇਹਨਾਂ ਆਪਣੇ ਸੀਨੀਅਰ ਦਾ, ਆਪਣੇ ਉਸਤਾਦਾਂ ਦਾ, ਆਪਣੇ ਵੱਡਿਆਂ ਦਾ ਜਿਹੜਾ ਸਤਿਕਾਰ ਨਹੀਂ ਕਰ ਸਕਦਾ, ਉਹ ਕਲਾਕਾਰ ਜਿੱਡਾ ਮਰਜ਼ੀ ਬਣ ਜਾਏ ਬਣ ਹੀ ਨਹੀਂ ਸਕਦਾ। ਉਹ ਨਹੀਂ ਬਣ ਸਕਦਾ ਜੋ ਬਣਨਾ ਚਾਹੀਦਾ।